ਉਹਨਾਂ ਨੂੰ ਇਹ ਤਾਂ ਸਮਝਣਾ ਚਾਹੀਦਾ ਵੀ ਮੈਂ ਕਿਹੜੇ ਦੁੱਖ ਚੋਂ ਲੰਘ ਰਹੀ ਹਾਂ।
ਇਹ ਤਾਂ ਕੁਛ ਵੀ ਨਹੀਂ ਵੀਰੇ, ਇੱਕ ਵਾਰ ਤੂੰ ਨਾਨਕੀ ਗਿਆ ਹੋਇਆ ਸੀ, ਮਗਰੋਂ ਗੁਲਾਬ ਜਾਮਣਾ ਦਾ ਡੱਬਾ ਆ ਗਿਆ। ਮੰਮੀ ਨੇ ਕੀ ਕੀਤਾ, ਤੇਰੇ ਵੰਡੇ ਦੀਆਂ ਗੁਲਾਬ ਜਾਮਣਾ ਲੁਕੋ ਕੇ ਰੱਖ ਲਈਆਂ। ਜਦੋਂ ਤੂੰ ਪੰਦਰਾਂ ਦਿਨਾਂ ਬਾਅਦ ਮੁੜਿਆ ਤਾਂ ਉਦੋਂ ਨੂੰ ਗੁਲਾਬ ਜਾਮਣਾ ਖਰਾਬ ਹੋ ਗਈਆਂ।
ਅਮਨ, ਅਮਨ,
ਹਾਂਜੀ, ਆ ਗਏ ਤੁਸੀਂ? ਕਿਵੇਂ ਐਨੇ ਖੁਸ਼ ਹੋ?
ਅਮਨ ਬਹਿ ਜਾ, ਮੈਂ ਤੈਨੂੰ ਦੱਸਦਾ ਬਹਿ ਕੇ। ਮੈਨੂੰ ਨੌਕਰੀ ਮਿਲ ਗਈ।
ਨੌਕਰੀ ਮਿਲ ਗਈ ਤਾਂ ਖੁਸ਼ੀ ਦੀ ਗੱਲ ਹੈ, ਫਿਰ ਤੁਸੀਂ ਉਦਾਸ ਕਿਉਂ ਹੋ ਗਏ?
ਅਮਨ, ਨੌਕਰੀ ਦਾ ਕੀ ਕਰਾਂ, ਨੌਕਰੀ ਤਾਂ ਮਿਲ ਗਈ। ਹੁਣ ਪੋਸਟਿੰਗ ਹੈ ਜਿਹੜੀ ਉਹ ਜਲੰਧਰ ਹੋ ਗਈ, ਡਿਊਟੀ ਜਲੰਧਰ ਲਾਤੀ ਮੇਰੀ।
ਜਲੰਧਰ ਇੰਨੀ ਦੂਰ?
ਨਾ ਤਾਂ ਉੱਥੋਂ ਰੋਜ਼ ਅਪ ਡਾਊਨ ਹੋਣਾ, ਨਾ ਹੀ ਹੁਣ ਮੈਂ ਤੈਨੂੰ ਇਕੱਲੀ ਨੂੰ ਛੱਡ ਕੇ ਜਾ ਸਕਦਾ। ਮੈਨੂੰ ਵੀ ਟੈਨਸ਼ਨ ਹੋਈ ਪਈ ਹੈ ਵੀ ਹੁਣ ਦੱਸ ਮੈਂ ਕੀ ਕਰਾਂ।
ਵੇ ਮੈਨੂੰ ਵੀ ਦੱਸ ਦਿਓ ਕੀ ਗੱਲ ਆ, ਕਿ ਤੀਵੀਂ ਦੇ ਕੰਨਾਂ 'ਚ ਹੀ ਘੁਸਰ ਮੁਸਰ ਕਰੀ ਜਾਵੇਂਗਾ?
ਕੀ ਦੱਸਾਂ ਮੰਮੀ, ਨੌਕਰੀ ਮਿਲ ਗਈ ਮੈਨੂੰ।
ਅੱਛਾ, ਮੈਂ ਤਾਂ ਹੁਣ ਆਂਢ ਗੁਆਂਢ 'ਚ ਸਾਰੇ 'ਚ ਹੀ ਦੱਸੂਗੀ। ਨਾਲ ਨਾ ਲੰਬਰਦਾਰਾਂ ਦੀ ਬੁੜੀ ਸੀ ਕਿਹੜੀ, ਉਹ ਮੈਨੂੰ ਬਾਹਲਾ ਸੁਣਾਉਂਦੀ ਹੁੰਦੀ ਸੀਗੀ। ਅੱਕੇ ਕਹਿੰਦੀ ਮੇਰਾ ਪੁੱਤ ਨਾ ਪੁਲਿਸ 'ਚ ਆ।
ਦੱਸ ਦੀ ਮੰਮੀ, ਕੋਈ ਗੱਲ ਨਹੀਂ ਉਹ ਤਾਂ, ਪਰ ਜਿਹੜੀ ਮੇਰੀ ਡਿਊਟੀ ਹੈ ਉਹ ਜਲੰਧਰ ਲੱਗੀ ਹੈ।
ਫੇਰ ਕੀ ਹੋਇਆ ਪੁੱਤ, ਉੱਥੇ ਕਮਰਾ ਲੈ ਕੇ ਉੱਥੇ ਰਹਿ ਲਈ, ਇਹ ਮੇਰੇ ਕੋਲੇ ਰਹੀ ਜਾਊਗੀ।
ਮੰਮੀ ਐ ਤਾਂ ਔਖਾ ਹੈ, ਅਮਨ ਕੱਲੀ ਕਿਵੇਂ ਰਹੂ ਤੇਰੇ ਲਈ ਬਾਅਦ ਚ? ਨਾਲੇ ਮੈਨੂੰ ਉੱਥੇ ਰੋਟੀ ਰੋਟੀ ਦਾ ਬਹੁਤ ਔਖਾ ਹੋ ਜਾਊਗਾ। ਕਮਰਾ ਤਾਂ ਚੱਲ ਮੈਂ ਲੈ ਲੂੰ।
ਕੀ ਔਖਾ ਵੇ, ਮੈਂ ਕਿਹੜਾ ਇਹਨੂੰ ਖਾ ਜੂੰਗੀ। ਡਿਊਟੀ ਤੇ ਦੱਸ ਕਦੋਂ ਜਾਣ ਲੱਗੇਗਾ?
ਡਿਊਟੀ ਤੇ ਤਾਂ ਦਸ ਤਰੀਕ ਤੋਂ ਜਾਣਾ ਮੰਮੀ।
ਅੱਛਾ, ਹਜੇ ਤਾਂ ਨੌ ਦਿਨ ਪਿਆ ਫਿਰ ਤੇਰੇ ਜਾਣ ਦੇ।
ਆਮੀ ਹਜੇ ਤਾਂ ਨੌਂ ਦਿਨ ਪਏ ਨੇ। ਹੈਲੋ।
ਹੈਲੋ Gogi.
ਹਾਂ ਹਾਂ ਅਵਤਾਰ।
Gogi, ਇਸ ਤਾਂ ਜਮੀ ਪੱਟੇ ਗਏ।
ਕੀ ਹੋ ਗਿਆ?
ਮੰਮੀ ਦੀ ਡੈਥ ਹੋ ਗਈ।
ਹੈਂ, ਇਹ ਕੀ ਕਹੀ ਜਾਂਦਾ ਤੂੰ?
ਹਾਂ Gogi, ਬਸ ਤੁਸੀਂ ਆ ਜਾਓ।
ਚੱਲ ਮੈਂ ਹੈਂ
ਇੱਕ ਨਾ ਤੁਸੀਂ ਅਮਨ ਨੂੰ ਹਾਲੇ ਛੇਤੀ ਦੱਸਿਓ ਨਾ,
ਠੀਕ ਹੈ ਠੀਕ ਹੈ,
ਫਿਰ ਛੇਤੀ ਆ ਜਾਓ।
ਕੋਈ ਨਹੀਂ ਕੋਈ ਨਹੀਂ, ਫਿਰ ਅਸੀਂ ਆਉਣੇ ਆਗੇ, ਕੋਈ ਨਹੀਂ।
ਕੀ ਗੱਲ ਹੋ ਗਈ ਜੀ?
ਕੁਛ ਨਹੀਂ,
ਕੁਛ ਕਿਉਂ ਨਹੀਂ, ਅਵਤਾਰ ਦਾ ਫੋਨ ਆਇਆ ਸੀ, ਦੱਸੋ ਤਾਂ ਸਹੀ ਕੀ ਕੀ ਗੱਲ ਹੋਈ ਆ?
ਉਹ ਤਾਂ ਕੁਛ ਨਹੀਂ, ਉਹ ਤਾਂ ਐਂ ਕਹਿੰਦਾ ਸੀਗਾ, ਕਹਿੰਦਾ ਵੀ ਮੰਮੀ ਬਾਹਲੀ ਬਿਮਾਰ ਹੈ, ਕਹਿੰਦਾ ਤੁਸੀਂ ਹਸਪਤਾਲ ਲੈ ਕੇ ਜਾਂਦੇ ਆ, ਵੀ ਤੁਸੀਂ ਸਿੱਧੇ ਹਸਪਤਾਲ 'ਚ ਹੀ ਆ ਜਾਓ।
ਫਿਰ ਚਲੋ ਛੇਤੀ ਚੱਲੀਏ ਆਪਾਂ, ਮੈਂ ਵੀ ਜਾਣਾ ਛੇਤੀ ਉੱਥੇ।
ਜਾਂ ਫਿਰ ਮੇਰੇ ਪਰਸ ਲੈ ਚੱਕ ਕੇ ਅੰਦਰੋਂ।
ਵੇ ਮੈਨੂੰ ਵੀ ਦੱਸ ਦੇ ਕੀ ਹੋ ਗਿਆ।
ਹੋਣਾ ਕੀ ਹੈ ਮੰਮੀ, ਇਹਦੀ ਮੰਮੀ ਦੀ ਡੈਥ ਹੋ ਗਈ।
ਹੈ?
ਹਾਂ, ਦੱਸੀ ਨਾ ਹਜੇ, ਰੌਲਾ ਨਾ ਪਾਈ ਤੂੰ। ਉਹਨੇ ਅਵਤਾਰ ਨੇ ਕਿਹਾ ਮੈਨੂੰ, ਕਹਿੰਦਾ ਦੱਸਣਾ ਨਹੀਂ ਅਮਨ ਨੂੰ, ਨਾ ਦੱਸਿਓ ਹਜੇ।
ਚੱਲ ਪੁੱਤ, ਮੈਂ ਵੀ ਨਾਲ ਹੀ ਵਗ ਚੱਲਦੀ ਆ।
ਆਜੋ ਜਲਦੀ ਫਿਰ ਚੱਲੀਏ।
ਨਹੀਂ ਅਮਨ, ਮੈਂ ਵੀ ਚੱਲਦੀ ਆ ਤੁਹਾਡੇ ਨਾਲ, ਤੇਰੀ ਮੰਮੀ ਦਾ ਪਤਾ ਲਈ ਆਉਂਗੀ।
ਹਾਂ ਹਾਂ ਠੀਕ ਹੈ, ਆਜੋ।
ਤੁਸੀਂ ਤਾਂ ਮੈਨੂੰ ਕਹਿੰਦੇ ਸੀ ਆਪਾਂ ਹਸਪੀਟਲ ਜਾਣਾ, ਫਿਰ ਆਪਾਂ ਘਰੇ ਕਿਉਂ ਆ ਗਏ?
ਉਹ ਘਰੇ ਹੀ ਲੈ ਕੇ ਆ ਗਏ ਪੁੱਤ।
ਸਾਡੇ ਤਾਂ ਇੰਨਾ ਇਕੱਠ ਹੋ ਰਿਹਾ, ਇਹ ਕੀ ਹੋ ਗਿਆ? ਸਾਡੇ ਘਰੇ ਇੰਨਾ ਇਕੱਠ ਕਿਉਂ ਹੋ ਰਿਹਾ? ਲੱਗਦਾ ਮੇਰੀ ਮੰਮੀ ਨੂੰ ਕੁਝ ਹੋ ਗਿਆ।
ਬਸ ਪੁੱਤ, ਬਸ ਬਸ, ਚੁੱਪ ਕਰ।
ਲੈ ਅਮਨ, ਚਾਹ ਲੈ ਲੈ।
ਮੇਰਾ ਭਾਬੀ ਜੀ ਨਹੀਂ ਕਰਦਾ, ਮੈਂ ਤਾਂ ਪੀਣੀ ਨਹੀਂ।
ਅਮਨ, ਮੈਂ ਸਮਝ ਸਕਦੀ ਹਾਂ ਤੇਰਾ ਦੁੱਖ, ਪਰ ਖਾਣਾ ਪੀਣਾ ਛੱਡਿਆ ਨਹੀਂ ਜਾਂਦਾ ਹੁੰਦਾ। ਤੁਸੀਂ ਸਮਝਾਓ ਨਾ ਜੀ ਅਮਨ ਨੂੰ।
ਅਮਨ, ਪੀ ਲੈ ਭੈਣੇ ਚਾਹ।
ਕੋਈ ਨਾ ਵੀਰੇ, ਪਹਿਲਾਂ ਤੁਸੀਂ ਪੀ ਲਓ। ਭਾਬੀ ਇੱਧਰ ਦੇ ਦਿਓ ਵੀਰੇ ਨੂੰ।
ਨਹੀਂ ਵੀਰਪਾਲ, ਮੈਂ ਨਹੀਂ ਪੀਣੀ। ਅਮਨ, ਦੁੱਖ ਤਾਂ ਮੈਨੂੰ ਹੀ ਬਹੁਤ ਹੈ। ਮਾਂ ਦੀ ਨਾ ਇੱਕ ਆਦਤ ਸੀ।
ਮੰਮੀ ਬਾਲੇ ਸਵਾਦ, ਇੱਕ ਹੋਰ ਦੇ ਮੈਨੂੰ।
ਨਹੀਂ, ਹੁਣ ਦੋ ਤਾਂ ਖਾ ਲਿਆ ਮਨਾ, ਹੁਣ ਦੋ ਤਾਂ ਅਹ, ਅਵਤਾਰ ਦੇ ਨੇ, ਦੋ ਮੇਰੇ ਨੇਗੇ।
ਹੂੰ ਨਹੀਂ, ਮੈਂ ਤਾਂ ਲਊਂਗੀ, ਮੈਂ ਤਾਂ ਲਊਂਗੀ ਹੋਰ ਲੱਡੂ।
ਹੁਣ ਤੂੰ ਆਏ ਕਿਵੇਂ ਲਵੇਂਗੀ? ਹੁਣ ਉਹਦੇ ਵੀ ਤਾਂ ਹੈਗੇ ਨੇ ਦੋ ਲੱਡੂ ਉਹਦੇ ਨੇ।
ਫਿਰ ਆ ਆ ਪਏ ਨੇ, ਉਹਨੂੰ ਦੇ ਦਿਓ, ਆ ਮੈਂ ਖਾਊਂਗੀ।
ਅਮਨ, ਤੂੰ ਹੀ ਨਾ ਭੁੱਖ ਭੁੱਖ ਜੀ ਕਰੀ ਜਾਇਆ ਕਰ, ਮੈਂ ਵੀ ਖਾਣੇ ਨੇ, ਅਵਤਾਰ ਨੇ ਵੀ ਖਾਣੇ ਨੇਗੇ ਹੁਣ।
ਬਾਲੇ ਸਵਾਦ ਨੇ ਲੱਡੂ।
ਮੰਮੀ, ਭੁੱਖ ਵਾਲੀ ਲੱਗੀ ਹੈਗੀ, ਖਾਣ ਨੂੰ ਦੇ ਕੁਛ।
ਆ ਜਾ ਪੁੱਤ, ਲੱਡੂ ਖਾ ਲੈ ਲੈ ਫੜ, ਤੈਨੂੰ ਭੁੱਖ ਲੱਗੀ ਹੈ ਜੇ।
ਲੈ ਮੰਮੀ।
ਦੇਖੀ, ਮੈਨੂੰ ਤਾਂ ਕਹਿੰਦੀ ਸੀ ਵੀ ਦੋ ਮੇਰੇ ਦੋ ਦੇ, ਹੁਣ ਤਿੰਨੇ ਉਹਨੂੰ ਫੜਾਤੇ, ਮੈਂ ਹੋਰ ਲੈ ਲੂ ਇੱਕ ਇਹਦੇ ਚੋਂ।
ਤੈਨੂੰ ਨਹੀਂ ਪਤਾ ਅਮਨ, ਮਾਂ ਮੇਰਾ ਵਾਲਾ ਕਰਦੀ ਹੈਗੀ।
ਇਹ ਤਾਂ ਕੁਝ ਵੀ ਨਹੀਂ ਵੀਰੇ, ਇੱਕ ਵਾਰ ਤੂੰ ਨਾਨਕੀ ਗਿਆ ਹੋਇਆ ਸੀ, ਮਗਰੋਂ ਗੁਲਾਬ ਜਾਮਣਾ ਦਾ ਡੱਬਾ ਆ ਗਿਆ। ਮੰਮੀ ਨੇ ਕੀ ਕੀਤਾ, ਤੇਰੇ ਵੰਡੇ ਦੀਆਂ ਗੁਲਾਬ ਜਾਮਣਾ ਲੁਕੋ ਕੇ ਰੱਖ ਲਈਆਂ। ਜਦੋਂ ਤੂੰ ਪੰਦਰਾਂ ਦਿਨਾਂ ਬਾਅਦ ਮੁੜਿਆ ਤਾਂ ਉਦੋਂ ਨੂੰ ਗੁਲਾਬ ਜਾਮਣਾ ਖਰਾਬ ਹੋ ਗਈਆਂ।
ਅੱਛਾ। ਭੈਣੇ, ਹਰ ਚੀਜ਼ ਦੁਬਾਰਾ ਮਿਲ ਜਾਂਦੀ ਹੈ, ਪਰ ਮਾਪੇ ਨਹੀਂ ਮਿਲਦੇ।
ਹਾਂ ਵੀਰੇ, ਮੇਰਾ ਤਾਂ ਹੁਣ ਸਹੁਰੀ ਜਾ ਕੇ ਵੀ ਜੀ ਨਹੀਂ ਲੱਗਣਾ। ਮਾਂ ਬਿਨਾਂ ਕੁਝ ਵੀ ਚੰਗਾ ਨਹੀਂ ਲੱਗਦਾ ਮੈਨੂੰ।
ਆ ਲਓ ਜੀ, ਚਾਹ ਪੀਓ। ਅਮਨ, ਚਾਹ ਪੀ, ਇੰਨਾ ਕਿ ਸੋਚੀ ਜਾਨੀ ਐ। ਇਹ ਤਾਂ
ਅਮਨ, ਪੀ ਲੈ ਭੈਣੇ ਚਾਹ, ਕਿਉਂ ਕਮਲੀ ਹੋ ਗਈ ਤੂੰ?
ਹੋਰ ਹੁਣ ਇਹ ਤਾਂ ਜਿਹੜੇ ਮਰ ਗਏ ਉਹੀ ਛੱਡ ਗਏ, ਜਿਉਂਦਿਆਂ ਨੂੰ ਤਾਂ ਸਾਰਾ ਕੁਝ ਹੀ ਖਾਣਾ ਪੀਣਾ ਪੈਂਦਾ ਹੈਗਾ। ਉਹਨਾਂ ਨੇ ਨਹੀਂ ਮੁੜ ਕੇ ਵਾਪਸ ਆਉਣਾ।
Gogi,
ਹਾਂ ਮੰਮੀ।
ਮੈਂ ਤਾਂ ਐਂ ਕਹਿੰਦੀ ਸੀ ਪੁੱਤ, ਅਮਨ ਨੂੰ ਲਿਆਉਂਦਾ ਜਾ ਕੇ।
ਲੈ ਆਉਂਗਾ, ਚਾਰ ਦਿਨ ਭੈਣ ਭਾਈ ਮੈਂ ਕਿਹਾ ਸੌ ਦੁੱਖ ਸੁੱਖ ਕਰ ਲੈਣਗੇ, ਆਪਦਾ ਮਨ ਹਲਕਾ ਹੋ ਜਾਂਦਾ ਇੰਨੇ ਨਾਲ।
ਭੋਗ ਤਾਂ ਪੈ ਗਿਆ, ਹੁਣ ਉੱਥੇ ਕੀ ਹੈਗਾ?
ਮਾਂ ਫਿਰ ਐਂ ਕਿ ਬੋਲਦੀ ਐ? ਮਾਂ ਮਰੀ ਐ ਉਹਦੀ, ਪਤਾ ਕਿੱਡਾ ਦੁੱਖ ਹੈ ਉਹਨੂੰ।
ਮੈਂ ਤਾਂ ਐਂ ਕਹਿੰਦੀ ਆ, ਮਾਂ ਤਾਂ ਉਹਦੀ ਹੁਣ ਮਰ ਗਈ, ਪਿਓ ਪਹਿਲੇ ਮੁੱਕਿਆ ਹੋਇਆਗਾ।
ਫਿਰ ਮਾਂ ਐਂ ਕਹਿਣਾ ਜ਼ਰੂਰੀ ਐ?
ਤੂੰ ਜਾ ਕੇ ਉਹਨੂੰ ਲੈ ਕੇ ਆ, ਮੈਂ ਇੱਥੋਂ ਨਹੀਂ ਕੰਮ ਕੁੰਮ ਹੁੰਦਾ। ਸਾਰਾ ਦਿਨ ਕੰਮ ਕਰਦੀ ਕਰਦੀ ਮੈਂ ਤਾਂ ਥੱਕ ਜਾਨੀ ਆਂ।
ਚਾਰ ਦਿਨ ਹੋਰ ਲਾ ਲੈਣ ਦੇ, ਜਦੋਂ ਫੋਨ ਕਰਤਾ ਲੈ ਆਵਾਂਗੇ ਮੰਮੀ, ਐਂ ਕਿਉਂ ਕਾਹਲੀ ਕਰੀ ਜਾਂਦੀ ਐ?
ਇੱਕ ਵਾਰੀ ਕਹੇ ਤਾਂ ਤੈਨੂੰ ਗੱਲ ਸਮਝ ਨਹੀਂ ਆਉਂਦੀ ਗੀ। ਮੈਂ ਤੈਨੂੰ ਆਖਿਆ ਵੀ ਉਹਨੂੰ ਜਾ ਕੇ ਲਿਆ।
ਲੈ ਆਉਣਾ ਚੱਲ।
ਛੇਤੀ ਆ ਜੀ, ਕਿਤੇ ਤੂੰ ਵੀ ਉੱਥੇ ਜਾ ਕੇ ਬਹਿ ਜੀ।
ਅਮਨ, Gogi ਬਾਈ ਵੀ ਆ ਗਿਆ।
ਕਿਵੇਂ ਅਵਤਾਰ?
ਠੀਕ ਹੈ Gogi.
ਚੱਲ ਅਮਨ, ਰੋਣੀ ਕਿਉਂ ਐ? ਹੁਣ ਇਹਨੂੰ ਕੌਣ ਟਾਲ ਸਕਦਾ ਹੈ? ਇੰਨੀ ਕੀ ਲਿਖੀ ਸੀ ਉਹਦੀ।
ਅਮਨ, ਚੁੱਪ ਕਰ ਭੈਣੇ, ਹੁਣ ਰੋਇਆਂ ਕੀ ਬਣਦਾ ਹੈਗਾ?
ਲੈ Gogi, ਪਾਣੀ ਪੀ।
ਅਮਨ, ਮੈਂ ਤਾਂ ਤੈਨੂੰ ਲੈਣ ਆਇਆ ਸੀ।
ਹੈ ਕਮਲੀ, ਗੱਲ ਗੱਲ ਤੇ ਰੋਣ ਲੱਗ ਜਾਂਦੀ ਹੈ। ਰੋਣੀ ਕਿਉਂ ਹੈ? ਅਸੀਂ ਤਾਂ ਹੈਗੇ ਹੀ ਐ, ਆਪਦੇ ਘਰੇ ਤਾਂ ਜਾਣਾ ਹੀ ਜਾਂਦਾ।
ਹੈ ਕਮਲੀ, ਅਮਨ ਰੋਨੀ ਕਿਉਂ ਐ? ਮੈਂ ਤੇਰੀ ਮਾਮਾ ਵਰਗੀ ਭਰਜਾਈ ਆਂ, ਠੀਕ ਐ? ਤੇਰਾ ਹਰ ਇੱਕ ਤਿੱਥ ਤਿਉਹਾਰ ਪੂਰਾ ਕਰਾਂਗੇ ਅਸੀਂ। ਹੈ ਕਮਲੀ, ਉਹੀ ਰੋਈ ਜਾਂਦੀ ਹੈਗੀ, ਮਨ ਹੌਲਾ ਨਾ ਕਰ।
ਇਹ ਗੱਲ ਨਹੀਂ ਹੈਗੀ ਭਾਬੀ, ਮੈਨੂੰ ਤਾਂ ਹਰ ਗੱਲ ਤੇ ਮਾਂ ਯਾਦ ਆ ਜਾਂਦੀ ਆ।
ਯਾਦ ਤਾਂ ਸਾਨੂੰ ਵੀ ਬਹੁਤ ਆਉਂਦੀ ਹੈ ਮੰਮੀ ਦੀ ਅਮਨ, ਘਰ ਦਾ ਜੀ ਭੁੱਲਿਆ ਥੋੜੀ ਜਾਂਦਾ ਹੈਗਾ।
Gogi, ਅਮਨ ਦਾ ਖਿਆਲ ਰੱਖੀ ਬਾਈ।
ਕੋਈ ਨਹੀਂ ਅਵਤਾਰ, ਮੈਂ ਅਮਨ ਦਾ ਪੂਰਾ ਖਿਆਲ ਰੱਖੂੰਗਾ। ਚੱਲ ਅਮਨ, ਫਿਰ ਚੱਲੀਏ ਆਪਾਂ, ਮੈਂ ਵੀ ਕੰਮ ਜਾਣਾਗਾ। ਹਾਂ।
ਨਾ ਅਮਨ, ਰੋ ਨਾ, ਕੋਈ ਨਾ, ਸਿਆਣੀ ਬਣ ਭੈਣ।
ਚੰਗਾ ਅਵਤਾਰ ਫਿਰ।
ਚੱਲ ਮੈਂ ਤੇਰਾ ਨਾ ਲਫਾਫਾ ਲਿਆ ਕੇ ਦਿੰਨੀ ਆ ਕੱਪੜਿਆਂ ਵਾਲਾ, ਚੰਗਾ?
ਅਮਨ, ਰੋਣਾ ਭੈਣੇ, ਚੰਗਾ ਅਸੀਂ ਹੈਗੇ ਆਂਗੇ, ਤੇਰੇ ਨਾਲ ਖੜੇ ਆਂਗੇ। ਤੂੰ ਕਿਉਂ ਰੋਈ ਜਾਂਦੀ ਹੈਗੀ?
ਮੰਮੀ।
ਹਾਂ।
ਉਹ ਵੀਰੇ ਤੇ ਭਾਬੀ ਆਈ ਨਹੀਂ ਅਜੇ?
ਦੇ ਆਏ ਹੁਣ ਤੈਨੂੰ ਦਿਖਣ ਨਾ।
ਮੰਮੀ, ਕਿਉਂ ਤੂੰ ਸਾਰਾ ਦਿਨ ਅੱਕੀ ਰਹਿੰਦੀ ਆ ਯਾਰ?
ਹਜੇ ਕਹਿੰਦੇ ਅੱਕਦੀ ਆ। ਅੱਕਾ ਕਾਤੋਂ ਨਾ, ਇੰਨੀ ਗਰਮੀ 'ਚ ਕੰਮ ਕਰਨਾ ਸੌਖਾ ਹੈਗਾ? ਉਹ ਤਾਂ ਮਹਾਰਾਣੀ ਉੱਥੇ ਜਾ ਕੇ ਬਹਿ ਗਈ ਪੇਕੀ, ਮੁੜ ਕੇ ਆਉਣ ਦਾ ਨਾਂ ਹੀ ਨਹੀਂ ਲੈਂਦੀ ਗੀ।
ਮੈਨੂੰ ਤਾਂ ਮੰਮੀ ਤੂੰ ਬੋਲੀ ਜਾਂਦੀ ਆ, ਭਾਬੀ ਸਾਹਮਣੇ ਨਾ ਕਹਿ ਦੀ, ਉਹਨੂੰ ਬੁਰਾ ਲੱਗੂਗਾ।
ਵੱਡਾ ਹੈਗਾ ਭਾਬੀ ਦਾ ਚਮਚਾ।
ਚੰਗਾ ਮੰਮੀ, ਚੁੱਪ ਕਰ ਜਾ, ਭਾਬੀ ਦੇ ਵੀਰ ਆ ਗਏ।
ਸਤਿ ਸ਼੍ਰੀ ਅਕਾਲ ਮੰਮੀ।
ਹੁਣ ਆ ਕੇ ਫੇਰ ਇੱਥੇ ਰੋਣ ਲੱਗੀ। ਹਫਤਾ ਹੋ ਗਿਆ ਉੱਥੇ ਬੈਠੀ ਨੂੰ, ਹੁਣ ਫੇਰ ਇੱਥੇ ਧੂੰਆਂ ਸੱਥਰ ਪਾ ਕੇ ਬਹਿ ਜਾ।
ਮੰਮੀ।
ਕੀ ਮੰਮੀ ਵੇ, ਆਪਾਂ ਤਾਂ ਸਾਰੇ ਇੱਥੇ ਜਾਉਂਦੇ ਆਂਗੇ, ਉੱਥੇ ਰੋਤ ਆਈ, ਹੁਣ ਫੇਰ ਲੱਗੀ ਹਿੰਗਣ ਇੱਥੇ।
ਆਣ ਕਿਉਂ ਰੋਈ ਜਾਂਦੀ ਐ? ਮੰਮੀ ਦਾ ਤੈਨੂੰ ਪਤਾ ਤਾਂ ਹੈਗਾ ਵੀ ਉਹ ਬੋਲਣ ਤੋਂ ਪਹਿਲਾਂ ਸੋਚਦੀ ਐ।
ਉਹਨਾਂ ਨੂੰ ਇਹ ਤਾਂ ਸਮਝਣਾ ਚਾਹੀਦਾ ਵੀ ਮੈਂ ਕਿਹੜੇ ਦੁੱਖ ਚੋਂ ਲੰਘ ਰਹੀ ਹਾਂ।
ਚੱਲ ਚੁੱਪ ਕਰ, ਮੈਂ ਤਾਂ ਤੇਰਾ ਹੁਣ ਦੁੱਖ ਸਮਝਦਾ ਹੀ ਆ। ਨਾਲੇ ਨਾ ਮੇਰੇ ਕੱਪੜੇ ਪਾ ਦੇ ਬੈਗ 'ਚ, ਕੱਲ ਨੂੰ ਮੈਂ ਫਿਰ ਡਿਊਟੀ ਤੇ ਜਾਣਾ ਹੈਗਾ।
ਫਿਰ ਹੁਣ ਤੁਸੀਂ ਉੱਥੇ ਹੀ ਰਹੋਗੇ?
ਕੇਰਾਂ ਤਾਂ ਇੱਕ ਦੋ ਮਹੀਨੇ ਰਹਿਣਾ ਹੀ ਪਊਗਾ, ਫੇਰ ਦੇਖਾਂਗੇ ਜੇ ਬਦਲੀ ਹੋ ਜੇ। ਤੂੰ ਫਿਕਰ ਕਿਉਂ ਕਰਦੀ ਐ? ਬਾਰਾਂ ਐਤਵਾਰ ਨੂੰ ਮੈਂ ਆ ਜਾ ਕਰੂੰਗਾ।
ਮੰਮੀ ਤਾਂ ਤੁਹਾਡੇ ਹੁੰਦੀ ਮੇਰੇ ਨਾਲ ਇੰਨਾ ਕੁਝ ਕਰਦੇ ਆ, ਤੁਹਾਡੇ ਬਾਅਦ 'ਚ ਮੇਰੇ ਨਾਲ ਲੜਿਆ ਕਰਨਗੇ।
ਤੂੰ ਉਹਦਾ ਫਿਕਰ ਨਾ ਕਰ, ਮੰਮੀ ਨੂੰ ਮੈਂ ਕਹਿ ਕੇ ਜਾਊਂਗਾ ਵੀ ਤੂੰ ਬਾਅਦ ਅਮਨ ਨੂੰ ਪਰੇਸ਼ਾਨ ਨਾ ਕਰੀ।
ਚਲ ਠੀਕ ਹੈ, ਮੈਂ ਤੁਹਾਡੇ ਕੱਪੜੇ ਪ੍ਰੈਸ ਕਰਦੀ ਹਾਂ।
ਠੀਕ ਆ। ਇਹਦਾ ਵੀ ਕੀ ਕਸੂਰ ਹੈ ਯਾਰ, ਇੱਕ ਤਾਂ ਇਹਦੀ ਮੰਮੀ ਦੀ ਡੈਥ ਹੋ ਗਈ, ਉੱਤੋਂ ਮੈਂ ਡਿਊਟੀ ਤੇ ਜਾਣਾ, ਬਾਅਦ ਚ ਮੰਮੀ ਦਾ ਨਹੀਂ ਪਤਾ ਇਹਨੂੰ ਤੰਗ ਕਰਨ ਲੱਗ ਜੇ।
ਨੀ ਬਾਹਰ ਨਿਕਲਿਆ, ਦਾਲ ਪਾਣੀ ਦਾ ਕਰ ਲਾ, ਅੰਦਰ ਵੜ ਕੇ ਬਹਿ ਗਈ ਜਦੋਂ ਦੀ ਹੋਟਲ ਤੋਂ ਆਉਣੀਆਂ ਨੇਗੀਆਂ।
ਮੰਮੀ ਮਾੜਾ ਮੋਟਾ ਸੋਚ ਕੇ ਬੋਲ ਪਾ, ਉਹ ਪਤਾ ਕਿੰਨੀ ਦੁਖੀ ਹੈਗੀ, ਇੱਕ ਤਾਂ ਉਹਦੀ ਮਾਂ ਮਰ ਗਈ।
ਜਾ ਵੇ ਆਪਦਾ ਕੰਮ ਕਰ, ਮੈਨੂੰ ਮੱਤਾਂ ਜੀਆਂ ਨਾ ਦੇ।
ਹਾਂ ਬਈ।
ਅੱਜ ਆਪਾਂ ਕੰਮ ਜਾ ਕੇ ਆਉਣਾ ਮਾੜਾ ਜਿਹਾ।
ਅੱਛਾ।
ਅਮਰਤ।
ਹਾਂ ਬਈ।
ਤੂੰ ਇੱਕ ਐਂ ਕਰੀ, ਮੈਂ ਤਾਂ ਹੁਣ ਡਿਊਟੀ ਤੇ ਜਾਣਾ ਤੈਨੂੰ ਪਤਾ ਹੈ, ਤੂੰ ਅਮਨ ਦਾ ਧਿਆਨ ਰੱਖੀ ਪਿੱਛੋਂ।
ਹੂੰ। ਹਾਂ ਹਾਂ। ਕੋਈ ਨਹੀਂ ਕੋਈ ਨਹੀਂ ਬਾਈ। ਬਸ
ਮੰਮੀ ਦਾ ਤੈਨੂੰ ਪਤਾ ਹੈ ਯਾਰ, ਉਹ ਜਾਣ ਜਾਣ ਕੇ ਅਮਨ ਨੂੰ ਬੋਲੀ ਜਾਂਦੀ ਰਹਿੰਦੀ ਹੈ।
ਹਾਂ ਵੈਸੇ ਤਾਂ ਮੈਂ ਘਰੇ ਹੀ ਹੈਗਾ, ਪਰ ਮੰਮੀ ਯਾਰ ਖਰਾਬ ਬਹੁਤ ਆ ਗਈ।
ਹੂੰ ਹੂੰ ਹੂੰ
ਤੂੰ ਮੈਂ ਤਾਂ ਐਂ ਕਹਿਣਾ ਭਾਬੀ ਨੂੰ ਨਾਲ ਹੀ ਲੈ ਜੀ ਤੂੰ।
ਉਹ ਨਹੀਂ ਅਮਰਤ, ਉਹ ਹੁਣ ਉੱਥੇ ਮੇਰਾ ਰਹਿਣ ਦਾ ਤਾਂ ਪ੍ਰਬੰਧ ਨਹੀਂ ਹੋਇਆ ਹਜੇ, ਉਹਨੂੰ ਮੈਂ ਕਿੱਥੇ ਰੱਖੂੰਗਾ ਭਲਾ?
ਹਾਂ ਹਾਂ ਚੱਲ ਕੋਈ ਨਾ ਬਾਈ, ਤੂੰ ਟੈਨਸ਼ਨ ਫਰੀ ਹੋ ਕੇ ਜਾਈਂ, ਕੋਈ ਚੱਕਰ ਨਹੀਂ, ਮੈਂ ਹੈਗਾ ਘਰੇ।
ਆ ਮੰਨੂ ਹੋਰੀ ਕਿੱਧਰ ਆਉਂਦੇ ਨੇ?
ਹੋਰ ਬਾਈ ਕੀ ਹਾਲ ਆ?
ਕੀ ਹਾਲ ਆ ਬਾਈ?
ਹੋਰ ਬਾਈ Gogi?
ਕੀ ਹਾਲ ਹੈ? ਵਧੀਆ ਵਧੀਆ।
ਕੀ ਹਾਲ ਆ ਬਾਈ?
ਇੱਕ ਬਾਈ Gogi, ਮੈਂ ਸੁਣਿਆ ਸੀ ਤੁਹਾਡੇ ਮਰਗਤ ਹੋ ਗਈ।
ਉਹ ਹਾਂ ਯਾਰ, ਮੇਰੇ ਘਰ ਵਾਲੀ ਦੀ ਅਮਨ ਦੀ ਮਾਤਾ ਦੀ ਡੈਥ ਹੋ ਗਈ ਸੀ।
ਬਾਈ ਤਾਈ ਬਲਜੀਤ ਤਾਂ ਮੇਰੀ ਮਾਂ ਕੋਲ ਐਂ ਕਹਿੰਦੀ ਸੀ ਵੀ Gogi ਨੇ ਡਿਊਟੀ ਤੇ ਜਾਣਾਗਾ ਜਲੰਧਰ, ਫਿਰ ਭਾਬੀ ਇਕੱਲੀ ਕਿਵੇਂ ਰਹੂਗੀ ਘਰੇ? ਇੱਕ ਤੈਨੂੰ ਪਤਾ ਹਾਲਾਤ ਮਾੜੇ ਨੇ।
ਉਹ ਕੀ ਕਰੀਏ ਯਾਰ, ਫਿਰ ਮਜਬੂਰੀ ਹੈ ਮੈਨੂੰ, ਹੁਣ ਕਰ ਵੀ ਕੀ ਸਕਦੇ ਹਾਂ।
ਚੱਲ ਹਾਂ ਬਾਈ, ਨੌਕਰੀ ਕਿਹੜਾ ਨਿੱਤ ਨਿੱਤ ਮਿਲਦੀ ਹੈ ਯਾਰ, ਫਿਰ ਬਦਲੀ ਕਰਾਈ ਜਾਊਗੀ।
ਬਦਲੀ ਤਾਂ ਕਰਾਵਾਂਗੇ, ਹਜੇ ਫਿਰ ਛੇ ਕੁ ਮਹੀਨੇ ਤਾਂ ਲੱਗਣਗੇ ਨਾ, ਫਿਰ ਜੁਆਇਨ ਕਰਨੀ ਪਊ ਡਿਊਟੀ, ਫਿਰ ਦੇਖਦੇ ਹਾਂ ਬਦਲੀ ਬਦਲੀ ਦਾ ਤਾਂ।
ਕਦੋਂ ਕਰਨੀ ਆ ਫਿਰ ਬਾਈ ਜੁਆਇਨਿੰਗ?
ਜੁਆਇਨਿੰਗ ਤਾਂ ਕੱਲ ਨੂੰ ਕਰਨੀ ਆਏਗੀ, ਕੱਲ ਨੂੰ ਜਾਣਾ ਮੈਂ।
ਅੱਛਾ, ਵਧਾਈਆਂ ਫਿਰ ਤਾਂ ਬਾਈ।
ਵਧਾਈਆਂ ਬਾਈ, ਵਧਾਈਆਂ।
ਠੀਕ ਆ ਬਾਈ, ਚੱਲ ਠੀਕ ਆ ਬਾਈ।
ਚੰਗਾ ਬਾਈ, ਮਿਲਦੇ ਆ ਫਿਰ।
ਠੀਕ ਹੈ ਬਾਈ। ਹਾਂ ਹਾਂ ਹਾਂ।
ਆ ਜਾ ਬਾਈ, ਲੇਟ ਨਾ ਹੋ ਜੀ ਕਿਤੇ। ਚੱਲ ਚੱਲ। ਹੋਰ
ਨਿਕਲ ਮੁੰਗੇ, ਕਿਉਂ ਰੋਣ ਲੱਗੀ ਆ? ਮੁੰਡੇ ਨੂੰ ਨੌਕਰੀ ਮਿਲੀ ਆ, ਕਿਉਂ ਰੋਣ ਪਿੱਟਣ ਪਾਏਗਾ?
ਮੈਨੂੰ ਤਾਂ ਮੇਰੀ ਮਾਂ ਯਾਦ ਆ ਗਈ ਸੀ ਮੰਮੀ, ਮੈਂ ਤਾਂ ਉਹਨੂੰ ਯਾਦ ਕਰਕੇ ਰੋਂਦੀ ਸੀ।
ਨਹੀਂ ਤੇਰੀ ਮਾਂ ਕਿਹੜਾ ਲੈਦੀ ਮਰ ਗਿਆ, ਮਾਂ ਤਾਂ ਮੇਰੀ ਵੀ ਮਰ ਗਿਆ, ਮੈਂ ਤਾਂ ਇਹੋ ਜਿਹਾ ਕੁਛ ਕਿਤੇ ਕੀਤਾ ਨਹੀਂਗਾ।
ਓਏ ਆਪਾਂ ਤਾਂ ਅੰਮ੍ਰਿਤ ਕੋਲੇ ਆਏ ਸੀ, ਮੈਨੂੰ ਲੱਗਦਾ ਤਾਈ ਭਾਬੀ ਨਾਲ ਕਲੇਸ਼ ਪਾਈ ਬੈਠੀ ਆ।
ਹੋਰ ਯਾਰ, ਮੈਨੂੰ ਵੀ ਭਾਬੀ ਤੇ ਤਰਸ ਆਉਂਦਾ। ਇੱਕ ਤਾਂ ਭਾਬੀ ਦੀ ਮਾਂ ਮਰ ਗਈ ਤੇ ਉੱਤੋਂ Gogi ਨਹੀਂ ਹੈਗਾ, ਤੇ ਆਹ ਤੀਜਾ ਤਾਈ ਕਲੇਸ਼ ਪਾਈ ਰੱਖਦੀ ਆ ਸਾਰਾ ਦਿਨ।
ਨਹੀਂ ਤੇਰੀ ਮਾਂ ਕਿਹੜਾ ਅਲੱਗ ਸੀਗੀ, ਹੋਰਾਂ ਦੀਆਂ ਕਿਹੜੀਆਂ ਮਾਵਾਂ ਨਹੀਂ ਮਰਦੀਆਂ, ਕੀ ਮਾਂ ਮਾਂ ਲਾਈ ਐ ਇਹਨੇ। ਨਹੀਂ ਚੁੱਪ ਕਰੇਂਗੀ ਕਿ ਕਰਾਵਾਂ ਦੋ ਧਰ ਨੂੰ ਚਪੇੜਾ ਮੂੰਹ ਤੇ? ਗੱਲ ਸੁਣ ਲੈ ਮੇਰੀ, ਖੜੀ ਹੋ ਕੇ ਕੰਮ ਕਰ ਲੈ। Gogi ਤਾਂ ਵਗ ਗਿਆ, ਹੁਣ ਮੇਰੇ ਡਿੱਕੇ ਚੜੀ ਹੋਈ ਆ ਤੂੰ।
ਆਹ ਹੁਣ ਅੰਮ੍ਰਿਤ ਤਾਂ। ਕੀ ਹਾਲ ਆ ਅੰਮ੍ਰਿਤ?
ਵਧੀਆ ਬਾਈ। ਘਰੇ ਗਏ ਸੀ ਆਪਣੇ?
ਹਾਂ, ਉਹ ਤੂੰ ਕਿੱਧਰ ਗਿਆ ਸੀਗਾ?
ਪਰ ਮੈਂ Gogi ਚੜਾਉਣ ਗਿਆ ਸੀਗਾ, ਡਿਊਟੀ ਨਹੀਂ ਗਿਆ ਅੱਜ ਉਹ।
ਅੱਛਾ ਅੱਛਾ।
ਹਾਂ।
ਉਹ ਯਾਰ ਅਸੀਂ ਤਾਂ ਤੇਰੇ ਕੋਲੇ ਗਏ ਸੀਗੇ ਤੇ ਤਾਈ ਨੇ ਕਲੇਸ਼ ਪਾ ਰੱਖਿਆ ਸੀ ਭਾਬੀ ਨਾਲ ਖਾਸਾ।
ਅੱਛਾ, ਭਾਬੀ ਨਾਲ?
ਹਾਂ, ਭਾਬੀ ਤਾਂ ਰੋਈ ਵੀ ਜਾਂਦੀ ਸੀ।
ਸਰ ਪਤਾ ਨਹੀਂ, ਮੈਂ ਤਾਂ Gogi ਚੜਾਉਣ ਗਿਆ ਸੀ ਬੱਸ ਸਟੈਂਡ।
ਪਤਾ ਨਹੀਂ ਕੀ ਗੱਲ ਆ ਬਈ ਯਾਰ, ਭਾਬ- ਭਾਬੀ ਤਾਂ ਰੋਈ ਜਾਂਦੀ ਸੀ ਖਾਸਾ ਕਲੇਸ਼ ਪਾ।
ਚੱਲ ਮੈਂ ਮਿਲਦਾ ਚੰਗਾ ਤੁਹਾਨੂੰ, ਸ਼ਾਮ ਨੂੰ ਮਿਲਦਾ, ਮੈਂ ਜਾ ਕੇ ਦੇਖਦਾ। ਮੰਮੀ,
ਕੀ ਆ ਵੇ?
ਤੂੰ ਭਾਬੀ ਨਾਲ ਪਹਿਲੀ ਕਲੇਸ਼ ਪਾਉਣ ਲੱਗ ਗਈ, ਵੀਰਾ ਇਹ ਬੱਸ ਨਹੀਂ ਚੜਿਆ ਹੈਗਾ।
ਮੈਂ ਕਲੇਸ਼ ਨਾ ਪਾਵਾਂ, ਹੋਰ ਕੀ ਕਰਾਂ ਮੈਂ?
ਮੈਂ ਤਾਂ ਹੀ ਵੀਰੇ ਨੂੰ ਕਿਹਾ ਸੀਗਾ ਵੀ ਭਾਬੀ ਨੂੰ ਨਾਲ ਹੀ ਲੈ ਜਾ।
ਅੱਛਾ, ਇਹ ਨਾਲ ਜਾਣ ਨੂੰ ਫਿਰਦੀ ਸੀ, ਇੱਥੇ ਕੀ ਕੰਮ ਇਹਦਾ ਪਿਓ ਕਰੂਗਾ ਕੇ?
ਮੰਮੀ, ਮੇਰੇ ਮਰੇ ਪਿਓ ਨੂੰ ਕਿਉਂ ਵਿੱਚ ਘੜੀਸਦੀ ਐ?
ਨਹੀਂ ਤੇਰੇ ਜੰਮਣ ਵਾਲੇ ਨੂੰ ਰੋਵਾਂ, ਹੋਰ ਦੱਸ ਕਿਹਨੂੰ ਰੋਵਾਂ ਮੈਂ?
ਮੰਮੀ, ਮੈਂ ਕੀ ਮਾੜਾ ਕਰਤਾ ਤੁਹਾਡਾ? ਸਾਰਾ ਦਿਨ ਆਈਂ ਬੋਲੀ ਜਾਂਦੇ ਰਹਿੰਦੇ ਹੋ।
ਨਹੀਂ ਕਿੱਥੇ ਤਾਂ ਮੇਰਾ ਪੁੱਤ ਸਰਕਾਰੀ ਨੌਕਰੀ ਵਾਲਾ, ਵਿਹਲੀ ਤੇ ਨਿਕੰਮੀ ਸਾਡੇ ਪੱਲੇ ਪੈ ਗਈ।
ਮੰਮੀ, ਇਹ ਕਿਹੜਾ ਆਪੀ ਆਈ ਆ, ਤੁਸੀਂ ਪਸੰਦ ਕੀਤੀ ਆ ਤਾਂ ਆਈ ਆ।
ਵੇ ਮਾੜੀ ਕਿਸਮਤ ਸੀ ਮੇਰੀ, ਕਿਤੇ ਇਹਨੂੰ ਸਹੇੜਿਆ ਸੀ।
ਨਹੀਂ ਤੈਨੂੰ ਇੰਨਾ ਨਹੀਂ ਪਤਾ ਹੈਗਾ ਵੀ ਦਾਲ ਧਰੀ ਪਈ ਆ, ਮੈਂ ਦੇਖ ਲਾਂ।
ਮੰਮੀ, ਮੈਂ ਭੁੱਲ ਗਈ।
ਸਾਰੀ ਦਾਲ ਨਿਕਲ ਗਈ ਨਾ, ਗੈਸ ਉੱਤੇ ਪੈ ਗਈ, ਸਾਰਾ ਗੈਸ ਲਿਬੜ ਗਿਆ।
ਸੌਰੀ ਮੰਮੀ, ਮੈਂ ਭੁੱਲ ਗਈ ਸੀ, ਮੈਂ ਹੁਣੀ ਗੈਸ ਸਾਫ਼ ਕਰ ਦਿੰਨੀ ਆ।
ਨਹੀਂ ਆਹੀ ਰੋਣ ਨਾ ਸਾਨੂੰ ਲੈ ਕੇ ਬਹਿ ਗਿਆ। ਮੇਰੇ ਪੇਕਿਆਂ ਤੋਂ ਫੋਨ ਆਇਆ ਸੀ, ਮੇਰਾ ਭਰਾ ਬਿਮਾਰ ਹੈਗਾ।
ਮੰਮੀ, ਮੈਂ ਥੋੜੀ ਬਿਮਾਰ ਕੀਤਾ ਤੁਹਾਡਾ ਭਰਾ, ਜਿਹੜਾ ਮੈਨੂੰ ਧੱਕੇ ਮਾਰਦੇ ਹੋ।
ਨੀ ਕਾਲੇ ਮੂੰਹ ਵਾਲੀਏ, ਮੇਰੇ ਅੱਗੇ ਬੋਲੇਂਗੀ ਤੂੰ? ਆਏ ਨਹੀਂ ਠੀਕ ਆਉਂਦੀ, ਮੈਂ ਕਰਦੀ ਆ ਠੀਕ ਤੈਨੂੰ।
ਤਾਈ, ਕਿਉਂ ਮਾਰੀ ਜੰਨੀ ਐ?
ਵੇ ਤੂੰ ਕੀ ਲੈਣਾ ਹੈ ਸਾਡੇ ਘਰੇ?
ਤਾਈ, ਕੁਛ ਤਾਂ ਸੋਚ, ਫੇਰ ਵੀ ਤੇਰੀ ਨੂੰਹ ਆ।
ਵੇ ਤੈਨੂੰ ਕੀ, ਮੇਰੀ ਨੂੰਹ ਆ, ਪਰ ਮੈਂ ਕੁੱਟਾਂ ਭਾਵੇਂ ਮਾਰਾਂ, ਭਾਵੇਂ ਰੋਜ਼ ਹੀ ਕੁੱਟੀ ਚੱਲਾਂ।
ਤਾਈ ਤਾਂ ਭਾਬੀ ਵਾਲੀ ਚੰਗੀ ਆ, ਜੇ ਕੋਈ ਹੋਰ ਹੁੰਦੀ ਇੱਥੇ ਆਪਦੇ ਭਰਾ ਨੂੰ ਫੋਨ ਕਰ ਦਿੰਦੀ ਹੁਣ ਨੂੰ।
ਮੈਨੂੰ ਤਾਂ ਲੱਗਦਾ ਭਾਬੀ ਨੇ ਬਾਈ ਨੂੰ ਵੀ ਨਹੀਂ ਦੱਸਿਆ ਹਜੇ Gogi ਬਾਈ ਨੂੰ ਕੁਛ।
ਵੇ ਤੁਸੀਂ ਲਾ ਲਓ ਜ਼ੋਰ, Gogi ਮੇਰਾ ਕੀ ਕਰ ਦੂਗਾ?
ਤਾਈ, ਅਸੀਂ ਤਾਂ ਦੱਸਤਾ ਫਿਰ, ਆਹ ਦੇਖ ਲੈ, Gogi ਬਾਈ ਨੂੰ ਵੀਡੀਓ ਕਾਲ ਲਾ ਰੱਖੀ ਹੈਗੀ। ਅਸੀਂ ਤਾਂ ਤੁਹਾਡੇ ਘਰੇ ਰੌਲਾ ਸੁਣ ਕੇ ਪਹਿਲੀ ਲਾ ਲਈ ਸੀਗੀ। ਆਹ ਲੈ ਤਾਈ, ਆ ਗੱਲ ਕਰ।
ਮੰਮੀ, ਤੈਨੂੰ ਮਾਂ ਕਹਿੰਦੇ ਨੂੰ ਵੀ ਮੈਨੂੰ ਸ਼ਰਮ ਆਉਂਦੀ ਹੈ। ਮੈਂ ਸਾਰਾ ਕੁਝ ਸੁਣ ਲਿਆ। ਇਹਨਾਂ ਨੇ ਫੋਨ ਉਦੋਂ ਹੀ ਲਾ ਲਿਆ ਸੀ ਜਦੋਂ ਤੁਸੀਂ ਲੜਾਈ ਸ਼ੁਰੂ ਕੀਤੀ ਹੈ।
ਇਹ ਤਾਂ ਤੂੰ ਹੀ ਭਕਾਈ ਮਾਰਦੇ ਹੈਗੇ।
ਮਾਤਾ, ਇਹ ਭਕਾਈ ਨਹੀਂ ਮਾਰਦੇ, ਮੈਂ ਸਾਰਾ ਕੁਝ ਸੁਣ ਲਿਆ ਜਦੋਂ ਤੂੰ ਅਮਨ ਦੇ ਮਾਰਨ ਵਾਸਤੇ ਬੋਕਰ ਚੱਕੀ ਸੀ। ਨਾਲੇ ਤੂੰ ਵੀ ਕਹਿੰਦੀ ਸੀ ਮੇਰੀ ਮਾਂ ਮਰੀ ਹੈ। ਮਾਤਾ, ਤੇਰੀ ਮਾਂ ਤਾਂ ਪਚਾਸੀ ਸਾਲ ਦੀ ਹੋ ਕੇ ਮਰੀ ਹੈ, ਇਹਦੀ ਮਾਂ ਤਾਂ ਸਿਰਫ ਹੈ ਹੀ ਅੜਤਾਲੀ ਸਾਲ ਦੀ ਸੀ।
ਨਹੀਂ ਪੁੱਤ ਨਹੀਂ, ਊਂ ਹੀ ਕਹੀ ਜਾਂਦੇ ਨੇ।
ਮਾਤਾ, ਤੂੰ ਸਮਝਦੀ ਕਿਉਂ ਨਹੀਂ? ਮੇਰੀ ਅਮਨ ਨਾਲ ਗੱਲ ਕਰਾ।
ਹਾਂਜੀ।
ਅਮਨ, ਮੈਂ ਅਵਤਾਰ ਨੂੰ ਫੋਨ ਕਰਦਾ, ਤੂੰ ਉਹਦੇ ਨਾਲ ਵਗ ਜੀ ਤੇ ਇੱਕ ਮਹੀਨੇ ਤੱਕ ਆਉਂਗਾ ਮੈਂ, ਫਿਰ ਮੈਂ ਤੈਨੂੰ ਆਪਦੇ ਨਾਲ ਹੀ ਜਲੰਧਰ ਲੈ ਜਾਊਂਗਾ।
ਠੀਕ ਹੈ।
ਮਾਂ ਨਹੀਂ ਤੇਰਾ ਦੁੱਖ ਸਮਝ ਸਕਦੀ।
ਠੀਕ ਹੈ।
ਲੈ ਭਾਬੀ, ਕੱਟਾਂ ਫਿਰ ਫੋਨ। ਚਲੋ ਭਾਬੀ, ਹੁਣ ਤੁਸੀਂ ਅੰਦਰ ਜਾ ਕੇ ਉਹਦਾ ਸਮਾਨ ਪੈਕ ਕਰ ਲਓ, ਅਵਤਾਰ ਲੈ ਜੂਗਾ ਤੁਹਾਨੂੰ।
ਹੈਲੋ।
ਹਾਂ ਅਵਤਾਰ, ਕੀ ਹਾਲ ਹੈ?
ਠੀਕ ਆ Gogi, ਵਧੀਆ।
ਹੋਰ ਕਿੱਥੇ ਫਿਰਦਾ ਸੀ?
ਮੈਂ ਬਈ ਇੱਥੇ ਹੀ ਫਿਰਦਾ ਸੀ। ਕਿਵੇਂ ਸੀ ਦੱਸ?
ਉਹ ਯਾਰ ਅਮਨ ਕਹਿੰਦੀ ਸੀ, ਕਹਿੰਦੀ ਜੀ ਨਹੀਂ ਲੱਗਦਾ ਘਰੇ, ਉਹਨੂੰ ਲੈ ਆਈ ਜਾ ਕੇ ਤੂੰ।
ਕਿਉਂ, ਕੀ ਹੋ ਗਿਆ?
ਕੁਛ ਨਹੀਂ ਹੋਈ, ਮੈਨੂੰ ਕਹਿੰਦੀ ਮਨ ਜਾ ਉਦਾਸ ਜਿਹਾ ਥੋੜਾ ਜਿਹਾ ਬਸ, ਕਹਿੰਦੀ ਜੀ ਨਹੀਂ ਲੱਗਦਾ।
ਬਸ ਮੈਂ ਵੀ ਇੱਥੇ ਨਾਲ ਦੇ ਪਿੰਡ ਹੀ ਫਿਰਦਾ ਸੀ, ਫਿਰ ਲਈ ਆਉਣਾ ਮੈਂ ਜਾ ਕੇ।
ਹਾਂ, ਵਗ ਜੀ, ਲੈ ਆਈ।
ਠੀਕ ਠੀਕ ਹੈ, ਚੰਗਾ, ਲੈ ਆਉਣਾ Gogi.
ਠੀਕ।
ਆਮਣਾ, ਆਮਣਾ।
ਆ ਗਏ ਵੀਰੇ ਤੁਸੀਂ?
ਹਾਂ।
ਬਹਿ ਜਾਓ, ਮੈਂ ਪਾਣੀ ਲੈ ਕੇ ਆਉਣੀ ਹੈ।
ਨਾ ਬਈ, ਪਾਣੀ ਨਹੀਂ ਪੀਣਾ ਹੈਗਾ, ਮੈਨੂੰ ਕਾਹਲੀ ਹੈਗੀ। ਚਲ ਆਪਾਂ ਚੱਲਦੇ ਆਂ ਬਸ।
ਪਾਣੀ, ਚਾਹ ਪਾਣੀ ਤਾਂ ਪੀ ਲੈਂਦੇ।
ਨਾ ਨਾ, ਪੀਣਾ ਨਹੀਂ ਹੈਗਾ, ਆਜੋ ਚੱਲਦੇ ਆਂ ਆਪਾਂ ਬਸ।
ਹਾਏ ਹਾਏ, ਥੱਕ ਗਈ ਸਾਰਾ ਕੰਮ ਕਰਕੇ, ਹਜੇ ਪਸ਼ੂਆਂ ਦਾ ਦੇਖਣਾ, ਖਲ ਖਲ ਦੇਖਦੀ ਹਾਂ ਪਾਉਂਦੀ ਹਾਂ। ਓਹੋ, ਖਲ ਜਪਿਓ ਕਿਉਂ ਕਰਾਂ, ਦਸ ਮਿੰਟ ਆਰਾਮ ਕਰੂੰਗੀ, ਥੱਕ ਗਈ ਜਾਂਦੀ। ਲੈ ਖਲ ਤਾਂ ਭਿੱਜੀ ਪਈ ਆ, ਉਹੀ ਨਹੀਂ ਮੇਰਾ ਤਾਂ ਦਿਮਾਗ ਹੀ ਕੰਮ ਕਰਨ ਨੂੰ ਹਟ ਗਿਆ। ਓਹੋ, ਲੈ ਪਰ ਚੱਕ ਕੇ ਤਾਂ ਧਰਤੀ, ਦੋ ਮਿੰਟ ਪਏ ਨਹੀਂ ਆਰਾਮ ਕਰਦੀ ਆ, ਥੱਕ ਗਈ ਜਾਂਦੀ। ਇੱਕ ਤਾਂ ਗਿੱਟੇ ਗੁੱਡੇ ਨਹੀਂ ਕੰਮ ਕਰਦੇ। ਹਾਏ। ਹੈਲੋ, ਹੈਂ, ਕਦੋਂ? ਹਾਏ ਹਾਏ ਹਾਏ, ਪੁੱਤ ਤੇਰਾ ਮਾਮਾ ਮੁੱਕ ਗਿਆ।
ਕੀ ਹੋ ਗਿਆ ਮੰਮੀ? ਚੱਲ ਚੱਲੀ, ਖੜੀ ਹੋ ਫਿਰ, ਚੱਲ ਚੱਲੀ।
ਹਾਂ ਪੁੱਤ Gogi ਨੂੰ ਫੋਨ ਕਰ ਲਾ।
ਕੋਈ ਨਾ, ਮੈਂ Gogi ਨੂੰ ਫੋਨ ਕਰ ਦੂੰਗਾ, ਭਾਬੀ ਨੂੰ ਲਿਆਊ ਉੱਧਰ ਉਧਰ। ਚੱਲ।
ਹਾਏ ਹਾਏ ਹਾਏ।
ਮੰਮੀ, ਚਾਹ ਨਹੀਂ ਬਣਾਈ?
ਪੁੱਤ ਮੈਨੂੰ ਤਾਂ ਕੋਈ ਕੰਮ ਨਹੀਂ ਸੁੱਝਦਾ, ਕਦੋਂ ਦਾ ਤੇਰਾ ਮਾਮਾ ਮੁੱਕਿਆ, ਪੌਣੇ ਮਹੀਨੇ ਹੀ ਹੋ ਗਿਆ ਉਹਨੂੰ।
ਮੰਮੀ, ਜਿੰਨਾ ਤੈਨੂੰ ਦੁੱਖ ਆ ਨਾ, ਓਨਾ ਭਾਬੀ ਨੂੰ ਵੀ ਦੁੱਖ ਸੀਗਾ। ਕਾਸ਼ ਤੂੰ ਭਾਬੀ ਨੂੰ ਸਮਝਦੀ। ਚੱਲ ਕੋਈ ਨਹੀਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਸਾਡੀ ਇਹ ਵੀਡੀਓ ਦੇਖ ਹੀ ਲਈ ਹੋਣੀ, ਕਿਵੇਂ ਲੱਗੀ ਸਾਡੀ ਇਹ ਵੀਡੀਓ ਕਮੈਂਟ ਕਰਕੇ ਜਰੂਰ ਦੱਸਿਓ। ਤੇ ਹੁਣ ਵਾਰੀ ਹੈ ਕਮੈਂਟ ਕਰਨ ਵਾਲਿਆਂ ਦੀ, ਜਿਨ੍ਹਾਂ ਦੇ ਨਾਂ ਇਸ ਪ੍ਰਕਾਰ ਨੇ।
ਵੈਦ ਦੇਵਰਾਜ ਜਿੰਦਲ ਗਿੱਦੜਬਾਹਾ, ਕੁਲਜੀਤ ਕੌਰ ਆਸਟ੍ਰੇਲੀਆ, ਹੰਸਰਾਜ, ਅਸੀਸ ਚੌਹਾਨ, ਸਿਮਰਜੀਤ ਸਰਾਂ, ਪਿੰਕੀ ਗੋਇਲ, ਭੁਪਿੰਦਰ ਕੌਰ ਕੈਨੇਡਾ, ਨਰਿੰਦਰ ਗਰੇਵਾਲ ਲੁਧਿਆਣਾ, ਸੰਦੀਪ ਸਿੰਘ, ਪਰਮਿੰਦਰ ਸਮਰਾਲਾ, ਸਤਪਾਲ ਸਿੰਘ ਅਲੀਸੇਰ, ਸਤਿੰਦਰ ਕੌਰ ਸੰਗੋਵਾਲ। ਇਹ ਉਹਨਾਂ ਦੇ ਨਾਂ ਸੀਗੇ ਜੀ ਜਿਨ੍ਹਾਂ ਨੇ ਸਾਡੀ ਵੀਡੀਓ ਤੇ ਵਧੀਆ ਕਮੈਂਟ ਕੀਤੇ ਆ। ਤੁਸੀਂ ਵੀ ਵਧੀਆ ਕਮੈਂਟ ਕਰਿਆ ਕਰੋ, ਤੁਹਾਡੇ ਨਾਲ ਵੀ ਇਸ ਪ੍ਰਕਾਰ ਹੀ ਬੋਲਿਆ ਕਰਾਂਗੇ। ਇੱਕ ਸਾਡੀ ਹੋਰ ਬੇਨਤੀ ਹੈ, ਮੰਨ ਲਓ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੱਧ ਤੋਂ ਵੱਧ ਕਰੋ। ਤੁਸੀਂ ਵੀਡੀਓ ਦੇਖਣ ਦੇ ਨਾਲ ਨਾਲ ਚੈਨਲ ਨਾ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਤਾਂ ਕਰਕੇ ਸਾਡੀ ਜਿਹੜੀ ਰੇਸ਼ੋ ਹੈ ਉਹ ਘਟ ਰਹੀ ਹੈ। ਹੁਣ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਪਹਿਲਾਂ ਸਬਸਕ੍ਰਾਈਬ ਕਰੋ, ਫਿਰ ਵੀਡੀਓ ਦੇਖਿਆ ਕਰੋ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।